ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਿੰਨ ਦਸੰਬਰ ਨੂੰ ਇੱਕ ਮੋਰਚੇ ਦੀ ਕਾਲ ਸੀਗੀ ਵੇਰਕਾ 'ਤੇ ਇਕੱਠੇ ਹੋਣ ਦੀ, ਅਤੇ ਆਪਾਂ ਜ਼ਹਿਰਾਂ ਨੂੰ ਸਤਲੁਜ ਦੇ ਵਿੱਚ ਪੈਣ ਤੋਂ, ਬੁੱਢੇ ਦਰਿਆ ਤੋਂ ਵਿੱਚ ਪੈਣ ਤੋਂ ਰੋਕਣ ਦੀ ਗੱਲ ਕਰ ਰਹੇ ਸੀ, ਅਤੇ ਪੁਲਿਸ ਪ੍ਰਸ਼ਾਸਨ ਨੇ ਬੜੀ ਜ਼ਿਆਦਾ ਸਖਤੀ ਕੀਤੀ ਹੈ। ਸਰਕਾਰ ਸ਼ਾਇਦ ਨਹੀਂ ਚਾਹੁੰਦੀ ਕਿ ਇੱਦਾਂ ਦੀਆਂ ਜ਼ਹਿਰਾਂ ਰੁਕਣ, ਅਤੇ ਸਰਕਾਰ ਦੀਆਂ ਪ੍ਰਾਇਓਰਿਟੀਜ਼ ਜਿਹੜੀਆਂ ਇੱਥੋਂ ਪਤਾ ਲੱਗਦੀਆਂ ਕਿ ਜ਼ਹਿਰਾਂ ਰੋਕਣੀਆਂ ਜਿਹੜੀਆਂ ਚਾਲੀ ਸਾਲ ਤੋਂ ਚੱਲ ਰਹੀਆਂ, ਜਿਹਦੇ ਕਰਕੇ ਮੰਦਬੁੱਧੀ ਬੱਚੇ ਪੈਦਾ ਹੋ ਰਹੇ ਹੈ, ਲੋਕ ਮਰ ਰਹੇ ਹੈ, ਉਹਦੇ ਨਾਲੋਂ ਜ਼ਿਆਦਾ ਉਹਨਾਂ ਨੂੰ ਰੋਕਣਾ ਜ਼ਰੂਰੀ ਹੈ ਜਿਹੜੇ ਇਹਨਾਂ ਨੂੰ ਰੋਕਣ ਦੀ ਗੱਲ ਕਰਦੇ ਹੈ। ਸਾਡੇ ਸਾਥੀ ਬਹੁਤੇ ਫੜੇ ਜਾ ਚੁੱਕੇ ਹੈ। ਡਾਕਟਰ ਬੈਂਸ ਨੂੰ ਪੁਲਿਸ ਨੇ ਅਰੈਸਟ ਕਰ ਲਿਆ, ਕੁਲਦੀਪ ਸਿੰਘ ਖਹਿਰਾ ਨੂੰ ਕਰ ਲਿਆ, ਮੇਰਾ ਖਿਆਲ ਹੈ ਲੱਖਾ ਸਿਧਾਣਾ ਨੂੰ ਵੀ ਕਰ ਲਿਆ, ਅਤੇ ਅਸੀਂ ਵੀ ਜਾ ਰਹੇ ਹਾਂ ਉਸੇ ਲੋਕੇਸ਼ਨ 'ਤੇ, ਕਿਉਂਕਿ ਜੇ ਹੁਣ ਅਸੀਂ ਬੁਲਾਇਆ ਸਾਰਿਆਂ ਨੂੰ ਅਤੇ ਸਾਡਾ ਵੀ ਜਾਣਾ ਬਣਦਾ। ਅਤੇ ਕੋਈ ਨਹੀਂ, ਰੱਬ ਭਲੀ ਕਰੇਗਾ ਪੰਜਾਬ ਦੀ ਵੀ, ਵਾਤਾਵਰਨ ਦੀ ਵੀ, ਅਤੇ ਸਾਰਿਆਂ ਨੇ ਡਟ ਕੇ ਜਿਹੜਾ ਹੈ ਅੱਗੋਂ ਵੀ ਇਸ ਮੁਹਿੰਮ ਨੂੰ ਚਲਾਉਣਾ ਹੈ। ਆਪਾਂ ਇੱਕ ਬੜੀ ਲੰਬੀ ਲੜਾਈ ਦੇ ਵਿੱਚ ਹਾਂ। ਆਪਾਂ ਪੰਜਾਬ ਵਾਸਤੇ, ਵਾਤਾਵਰਨ ਵਾਸਤੇ, ਆਪਣੇ ਆਉਣ ਵਾਲੇ ਭਵਿੱਖ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਲੜਾਈ ਲੜ ਰਹੇ ਹਾਂ, ਅਤੇ ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਰਹੇਗਾ। ਅਸੀਂ ਵੀ ਨਹੀਂ ਚਾਹੁੰਦੇ ਕਿ ਕੋਈ ਕਿਸੇ ਤਰ੍ਹਾਂ ਦਾ ਟਕਰਾਅ ਹੋਵੇ, ਪਥਰਾਅ ਹੋਵੇ, ਲੋਕਾਂ ਦੇ ਸਿਰ ਪਾਟਣ, ਅਤੇ ਪਰ ਪੁਲਿਸ ਦੀ ਪ੍ਰਾਇਓਰਿਟੀ ਜਿਹੜੀ ਹੈ ਉਹ ਸਰਕਾਰ ਦੀ ਪ੍ਰਾਇਓਰਿਟੀ ਮੈਂ ਤਾਂ ਕਹੂੰਗਾ, ਪੁਲਿਸ ਨੂੰ ਤਾਂ ਜੋ ਹੁਕਮ ਹੋਇਆ ਉਹ ਚਲੋ ਕਰ ਰਹੇ ਹੈ, ਪਰ ਸਰਕਾਰ ਦੀ ਪ੍ਰਾਇਓਰਿਟੀ ਜਿਹੜੀ ਹੈ ਸਰਕਾਰ ਨੂੰ ਦੁਬਾਰਾ ਸੋਚਣੀ ਚਾਹੀਦੀ ਹੈ ਕਿ ਲੋਕਾਂ ਨੂੰ ਬਚਾਉਣਾ, ਸੰਵਿਧਾਨ ਦੇ ਵਿੱਚ ਦਿੱਤੇ ਹੋਏ ਹੱਕਾਂ ਨੂੰ ਲਾਗੂ ਕਰਾਉਣਾ ਜਿਹੜਾ ਸਰਕਾਰ ਲਈ ਜ਼ਰੂਰੀ ਹੋਣਾ ਚਾਹੀਦਾ ਹੈ। ਅਤੇ ਠੀਕ ਹੈ, ਬਾਕੀ ਕੰਮ ਸਾਰੇ ਆਪਣੀ ਥਾਂ ਚੱਲਦੇ ਰਹਿੰਦੇ ਹੈ। ਇਹ ਜ਼ਿੰਦਗੀ ਦਾ ਸਵਾਲ ਜਿਹੜਾ ਹੈ, ਇਹਦੇ 'ਤੇ ਵੀ ਸਰਕਾਰਾਂ ਨੂੰ ਜਿਹੜਾ ਆਉਣਾ ਜ਼ਰੂਰੀ ਹੈ। ਅਤੇ ਮੇਰਾ ਖਿਆਲ ਹੈ ਕਿ ਇਹ ਸਾਡੀ ਇੱਕ ਬਹੁਤ ਵੱਡੀ ਜਿੱਤ ਹੈ ਕਿ ਆਪਾਂ ਸਰਕਾਰ ਨੂੰ ਇਸ ਮਸਲੇ 'ਤੇ ਇੱਕ ਫੋਕਸ ਕਰਨ ਵਾਸਤੇ, ਇਸ ਨੂੰ ਹਾਈਲਾਈਟ ਕਰਨ ਵਾਸਤੇ ਕਾਮਯਾਬ ਹੋਏ ਹਾਂ। ਬਾਕੀ ਰੱਬ ਰਾਖਾ ਜੀ, ਸਾਰੇ ਖੁਸ਼ ਰਹੋ, ਆਬਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।